ਅੱਜ ਕੱਲ੍ਹ ਇਹੋ ਜਿਹਾ ਟ੍ਰੈਂਡ ਬੜਾ ਚੱਲ ਪਿਆ। ਇੱਥੇ ਇਮਾਰਤ ਦੀ ਬਹੁਤ ਪ੍ਰਾਪਰਟੀ ਪਈ ਹੈ, ਬਹੁਤ ਜ਼ਿਆਦਾ, ਜਿੰਨੀ ਵੀ ਕਹਿ ਦਈਏ। ਇਹ ਤੁਹਾਨੂੰ ਹਰੇਕ ਥਾਂ ਲੱਗੇ ਦਿਖ ਜਾਣਗੇ, ਮਤਲਬ ਕਿਸੇ ਕਲੋਨੀ 'ਚ ਜਾ ਵੜੋ, ਕਿਤੇ ਜਾ ਵੜੋ। ਵੀ ਹੁਣ ਆਏ ਅਸੀਂ ਸਕੂਟਰੀ ਧਵਾਉਣ। ਮੈਂ ਜਾ ਰਿਹਾ ਹੁਣ ਇਸ ਟਾਈਮ ਬਾਈ ਕੇਵੀ ਵਰਗਿਆਂ ਕੋਲੇ, ਬਾਈ ਜੱਸੀ ਕੋਲੇ। ਪਰਮਾਤਮਾ ਮਿਹਰ ਕਰੇ, ਗਾਣਾ ਐਡਾ ਸਿਰਾ ਨਾ, ਤੁਸੀਂ ਸੁਣਦੇ ਫੈਨ ਹੋ ਜਾਓਗੇ। ਪਹੁੰਚ ਗਿਆ ਮੇਰਾ ਯਾਰ ਜੱਸੀ ਧਾਲੀਵਾਲ। ਦੋਸਤਾ, ਕਿਵੇਂ ਆ? ਬਾਹਰਲੇ ਮੁਲਕ ਵਾਲਾ ਕੰਮ ਹੀ ਹੋਇਆ ਪਿਆ। ਅਸੀਂ ਪਹੁੰਚ ਗਏ ਆ ਬਾਈ ਕੋਲੇ। ਇਹਨੂੰ ਕਹਿੰਦੇ ਆ ਜੀ VLC player. ਅਸੀਂ ਆਏ ਸੀ ਟਾਟਾ ਵਾਲਿਆਂ ਦੇ। ਸਮਝਦਾਰ ਬਣੋ, ਬਿਹਤਰ ਚੁਣੋ। ਪਹੁੰਚ ਗਏ ਹੁਣ ਅਸੀਂ ਘਰੇ। ਕਿੱਥੇ ਰਹਿਣ ਲੱਗੇ? ਕਦੇ ਮਿਲੇ ਨਹੀਂ ਮੈਨੂੰ।
ਇੱਥੇ ਹੀ ਹੈ। Bye guys.
ਹੁਣ ਮੈਂ ਤੇ ਅਭੀ ਦੇਖਾਂਗੇ ਜੀ ਫਿਲਮ ਸਲਾਰ। ਹਾਂਜੀ, ਗੁੱਡ ਮਾਰਨਿੰਗ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ vlog ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਤੇ video ਨੂੰ ਚੱਲਦੇ ਚੱਲਦੇ ਨੂੰ ਕਰ ਦਿਆ ਕਰੋ share ਜੀ, ਤੁਹਾਡੀ ਸਪੋਰਟ ਦੀ ਬਹੁਤ ਲੋੜ ਆ। ਜਲਦੀ ਜਲਦੀ 5000 ਸਬਸਕ੍ਰਾਈਬਰ ਪੂਰੇ ਕਰਾਓ, ਫਿਰ ਆਪਾਂ ਜਿਹੜਾ ਨਾਮ ਆ ਕੱਢੀਏ ਮੋਬਾਈਲ ਫੋਨ। ਤੇ ਬਾਕੀ ਦੋਸਤੋ, ਮੈਂ ਫਿਰਦਾ ਇਸ ਟਾਈਮ ਕਲੋਨੀ 'ਚ। ਤੇ ਆਹ ਦੇਖੋ ਕਿੱਡੇ ਸੋਹਣੇ ਸੋਹਣੇ ਘਰ ਬਣੇ ਹੋਏ ਆ। ਅੱਜ ਕੱਲ੍ਹ ਇਹੋ ਜਿਹਾ ਟ੍ਰੈਂਡ ਬੜਾ ਚੱਲ ਪਿਆ। ਇਹਨਾਂ ਨੇ ਤੇ ਰੰਗ ਕਰਿਆ ਹੋਇਆ ਤੇ ਹੁਣ ਕਈ ਰੰਗ ਵੀ ਨਹੀਂ ਕਰਦੇ, ਉਹੀ ਲਾਲ ਇੱਟਾਂ ਲਾ ਦਿੰਦੇ ਤੇ ਬਹੁਤ ਸੋਹਣੀਆਂ ਲੱਗਦੀਆਂ ਉਹ। ਤੇ ਮੌਸਮ ਅੱਜ ਤਾਂ ਗਰਮੀ ਹੈ, ਚੰਗਿਆੜੇ ਕੱਢੀ ਜਾਂਦਾ ਸੂਰਜ। ਆਹ ਦੇਖੋ, ਨਾਲ ਆ ਗਈ ਜੀ ਜ਼ਮੀਨ, ਕਹਿੰਦੇ ਰੇਲਵੇ ਦੀ ਹੈ, ਬਾਕੀ ਪਤਾ ਨਹੀਂ ਰੇਲਵੇ ਦੀ ਜ਼ਮੀਨ ਦਾ। ਹੁਣ ਜਿਹੜਾ ਮੈਂ ਤੁਹਾਨੂੰ ਰਾਹ ਦਿਖਾਇਆ ਸੀ, ਰਾਹ ਦਿਖਾਉਣੇ ਆ ਵੀ ਇਹਨੂੰ ਕਿਵੇਂ ਜੋੜਨਗੇ। ਇਹਨਾਂ ਨੇ ਜ਼ਮੀਨ ਤਾਂ ਉਹ ਲੈ ਲਈ ਹੈ। ਐਤਕੀ ਕਿਸਾਨ ਵੀਰਾਂ ਨੂੰ ਕਹਿਤਾ ਸੀਗਾ ਵੀ ਤੁਸੀਂ ਮਤਲਬ ਉਹ ਕਰ ਲਓ, ਇੱਕ ਵਾਰੀ ਵਾਹੀ ਕਰ ਲਓ, ਤੇ ਉਸ ਤੋਂ ਬਾਅਦ ਅਸੀਂ ਆਪਦੀ ਮਤਲਬ ਲੈ ਲਾਂਗੇ। ਫਿਰ ਇੱਥੇ ਪਲਾਟ ਕੱਟ ਦੇਣਗੇ। ਇੱਧਰ ਵੀ ਕੰਮ ਚੱਲੀ ਜਾਂਦਾ। ਇੱਥੇ ਮਿਸਤਰੀ ਬਹੁਤ ਲੱਗੇ ਹੋਏ, ਬਹੁਤ ਜ਼ਿਆਦਾ, ਜਿੰਨੇ ਵੀ ਕਹਿ ਦਈਏ। ਹਰ ਮੋੜ ਤੇ ਤੁਹਾਨੂੰ ਕੋਈ ਨਾ ਕੋਈ ਘਰ ਪਾਉਂਦਾ ਦਿਖੂਗਾ, ਕਿਉਂਕਿ ਰਿਹਾਇਸ਼ ਹੁਣ ਇੱਧਰ ਨੂੰ ਵਧੀ ਜਾਂਦੀ ਹੈ। ਸਭ ਤੋਂ ਜ਼ਿਆਦਾ ਮਤਲਬ ਲੋਕਾਂ ਨੇ ਇੱਧਰ ਨੂੰ ਆਏ ਹੈਗੇ। ਨਿਊ ਚੰਡੀਗੜ੍ਹ ਕਨੀ ਵੀ ਗਏ ਆ, ਪਰ ਇੱਧਰ ਨੂੰ ਲੋਕ ਬਹੁਤ ਆਏ ਆ। ਤੇ ਆਹ ਦੇਖੋ, ਆਹ ਰੋਡ ਹੈ, ਇੱਥੇ ਖਤਮ ਹੋ ਗਈ। ਤੇ ਇਹ ਰੋਡ ਨੂੰ ਸਿੱਧਾ ਜੋੜਨਗੇ ਜੀ ਉਹ ਉੱਥੇ, ਜਿਹੜੀ ਮੈਂ ਤੁਹਾਨੂੰ ਚੁਬਾਰੇ ਤੇ ਦਿਖਾਈ ਸੀ। ਇਹ ਆਹ ਵੀ ਰੋਡ ਆਗਾ ਤੇ ਵਿਚਾਲੇ ਖੇਤ ਹੈ। ਤੇ ਇਹਨਾਂ ਨੇ ਥਾਂ ਤਾਂ ਲੈ ਲਿਆ ਇਹ, ਤੇ ਹੁਣ ਇਹ ਸਿੱਧੀ ਐਂ ਕਰਕੇ ਜੋੜ ਦੇਣਗੇ ਉੱਥੋਂ ਤਾਈਂ।
ਆਹ ਦੇਖੋ, ਇੱਥੇ ਇਮਾਰਤ ਦੀ ਬਹੁਤ ਪ੍ਰਾਪਰਟੀ ਪਈ ਹੈ, ਬਹੁਤ ਜ਼ਿਆਦਾ, ਜਿੰਨੀ ਵੀ ਕਹਿ ਦਈਏ। ਜਿੱਥੇ ਮਰਜ਼ੀ ਨਿਗਾਹ ਮਾਰ ਲਓ, ਇਧਰਲੇ ਪਾਸੇ ਆ ਕੇ ਤੁਸੀਂ ਸੀਪੀ ਮਾਲ ਤੋਂ ਜਦੋਂ ਆਪਾਂ ਲਾਂਡਰਾਂ ਨੂੰ ਜਾਂਦੇ, ਸਾਰੇ ਪਾਸੇ ਇਮਾਰਤ ਦੇ ਬੋਰਡ ਲੱਗੇ ਹੋਏ ਆ। ਵੈਸੇ ਹੋਮਲੈਂਡ ਵੀ ਇਹਨਾਂ ਨੇ ਬਣਾਇਆ ਸੀਗਾ, ਦੁਬਈ ਵਾਲਾ ਤਾਂ ਬੁਰਜ ਖਲੀਫਾ ਇਹਨਾਂ ਨੇ ਬਣਾਇਆ ਹੀ ਬਣਾਇਆ। ਦੁਬਈ 'ਚ ਬਥੇਰਾ ਕੁਝ ਬਣਾਇਆ ਇਹਨਾਂ ਨੇ ਇਮਾਰਤ ਵਾਲਿਆਂ ਨੇ। ਇੱਕ ਗੱਲ ਹੋਰ ਆ ਦੋਸਤੋ, ਜਿਹੜੇ ਆਹ ਲੱਗੇ ਹੋਏ ਨਾਲ ਦਰਖਤ ਆਹ ਹਰੇ ਹਰੇ ਜੇ ਦੇਖੋ, ਇਹ ਨਾ ਕਈ ਤਰੀਕੇ ਨਾਲ ਡਿਜ਼ਾਈਨ ਜਿਹਾ ਬਣ ਜਾਂਦਾ ਇਹਨਾਂ ਦਾ। ਇੱਕ ਤਾਂ ਛੋਟੀਆਂ ਛੋਟੀਆਂ ਕੰਧਾਂ ਹੀ ਬਣ ਜਾਂਦੀਆਂ, ਤਾਂ ਬਰਾਬਰ ਕੱਟ ਦਿੰਦੇ ਆ, ਇਹ ਕੰਧ ਟਾਈਪ ਹੀ ਬਣ ਜਾਂਦਾ। ਇਹ ਤੁਹਾਨੂੰ ਹਰੇਕ ਥਾਂ ਹੀ ਲੱਗੇ ਦਿਖ ਜਾਣਗੇ, ਮਤਲਬ ਕਿਸੇ ਕਲੋਨੀ 'ਚ ਜਾ ਵੜੋ, ਕਿਤੇ ਜਾ ਵੜੋ, ਹਰੇਕ ਥਾਂ ਇਹ ਬੂਟੇ ਲੱਗੇ ਹੋਣਗੇ, ਬਹੁਤ ਜ਼ਿਆਦਾ ਲੱਗੇ ਹੁੰਦੇ ਆ। ਰੁੱਤ ਬਦਲ ਰਹੀ ਹੈ ਦੋਸਤੋ, ਦਰਖਤ ਵੀ ਫੁੱਟਣੇ ਸ਼ੁਰੂ ਹੋ ਗਏ। ਆਹ ਦੇਖੋ ਕਿੰਨੇ ਪੱਤੇ ਉੱਗ ਰਹੇ, ਕਿੰਨਾ ਸੋਹਣਾ ਲੱਗਦਾ। ਸਾਰੇ ਦਰਖਤ ਹੁਣ ਦੂਰੀ ਵਾਰੀ ਪੱਤੇ ਪੁੱਤੇ ਕੱਢ ਰਹੇ ਆ, ਕਰੁੰਬਲ ਆਂਹਦੇ ਨੇ ਇਹਨੂੰ, ਫੁੱਟ ਰਹੀਆਂ। ਆਹ ਦੇਖੋ ਹਰੇ ਭਰੇ ਹੋ ਗਏ ਫਿਰ ਮੌਸਮ ਦੇ ਹਿਸਾਬ ਨਾਲ। ਮਿਸਤਰੀ ਨੇ ਕੋਠਾ ਕਰਤਾ ਤਿਆਰ ਤੇ ਇੱਧਰ ਲੱਗੀ ਪਈ ਹੈ ਜੀਸੀਬੀ ਨੀਂਹ ਪੱਟਣ ਤੇ। ਇੱਥੇ ਚੱਲਦਾ ਜੀ 900 ਰੁਪਈਆ ਘੰਟਾ। ਦੋਸਤੋ ਟਾਈਮ ਕਾਫੀ ਹੋ ਗਿਆ, ਹੁਣ ਜਾ ਕੇ ਖਾਂਦੇ ਆ ਜੀ ਪ੍ਰਸ਼ਾਦੇ, ਫੇਰ ਤੁਹਾਡੇ ਰੂਬਰੂ ਹੋਵਾਂਗੇ। ਰੋਟੀ ਰੋਟੀ ਖਾ ਕੇ ਭੁੱਖ ਬਹੁਤ ਲੱਗੀ ਪਈ ਹੈ। ਹੁਣ ਆਏ ਅਸੀਂ ਸਕੂਟਰੀ ਧਵਾਉਣ ਤੇ ਬੜਾ ਸਾਥ ਦਿੱਤਾ ਸਕੂਟਰੀ ਨੇ ਸਾਡਾ। ਨਵੀਂ ਲਿਆਂਦੀ ਸੀ, ਫਿਰ ਵੀ ਇਹ ਤਾਂ ਬਹੁਤ ਕੰਮ ਲਿਆ ਤੇ ਪੂਰੀ ਲਿਬੜ ਗਈ ਸੀ, ਹੁਣ ਧੋ ਕੇ ਨਵੀਂ ਬਣਾ ਦਾਂਗੇ ਅਸੀਂ ਇਹਨੂੰ। ਮੈਂ ਜਾ ਰਿਹਾ ਹੁਣ ਇਸ ਟਾਈਮ ਅਲਵਿਦਾ ਕਹਿ ਕੇ ਸਾਡੀ ਪਿਆਰੀ ਸਕੂਟਰੀ ਨੂੰ ਬਾਈ ਕੇਵੀ ਵਰਗਿਆਂ ਕੋਲੇ, ਬਾਈ ਜੱਸੀ ਕੋਲੇ, ਮੇਰੇ ਮਾਸੀ ਦੇ ਮੁੰਡੇ ਕੋਲੇ, ਜੱਸੀ ਧਾਲੀਵਾਲ ਦੋਸਤ ਸਾਡਾ, ਉਹਦੇ ਨਾਲ ਜਾਂਦੇ ਆ ਜੀ। ਹੁਣ ਜਿਹੜਾ ਮੇਨ ਕੰਮ ਆਪਣੇ ਉਹ ਕਰਦੇ ਆ, ਗਾਣੇ ਦੀ ਸੈਟਿੰਗ ਉਹ ਕਰਨੀ ਹੈ। ਤੇ ਹੁਣ ਵਿਹਲਾ ਹੋਇਆ ਸੀ, ਮੈਂ ਜੱਸੀ ਨਾਲ ਖਵਿਆ ਚੱਲ ਗਏ studio, ਜਾ ਕੇ ਕਰਦੇ ਆ ਕੰਮ ਕਾਰ। ਪਰਮਾਤਮਾ ਮਿਹਰ ਕਰੇ, ਗਾਣਾ ਐਡਾ ਸਿਰਾ ਨਾ ਤੁਸੀਂ ਸੁਣਦੇ ਫੈਨ ਹੋ ਜਾਓਗੇ। ਤੇ ਆ ਰਿਹਾ ਜੀ ਆਪਣਾ ਜੱਸੀ ਧਾਲੀਵਾਲ। ਉਧਰੋਂ ਬਈ ਇਹ ਵੀ ਲੱਗ ਗਿਆ ਧੋਣ, ਬਣਾ ਰਿਹਾ ਆਪਣੀ ਲੂਨਾ ਨੂੰ ਨਵੀਂ। ਚਮਕਾ ਦੇ ਚਮਕਾ। ਵਾਹ ਜੀ ਵਾਹ। ਲਓ ਜੀ, ਸਬਰ ਦੀਆਂ ਘੜੀਆਂ ਹੋਈਆਂ ਖਤਮ ਤੇ ਪਹੁੰਚ ਗਿਆ ਮੇਰਾ ਯਾਰ ਜੱਸੀ ਧਾਲੀਵਾਲ। ਧਾਲੀਵਾਲ ਸਾਹਿਬ ਪਹੁੰਚ ਚੁੱਕੇ ਨੇ। ਦੋਸਤਾ ਕਿਵੇਂ ਆ? ਸਤਿ ਸ੍ਰੀ ਅਕਾਲ। ਲੈ ਜੀ ਆ ਗਿਆ ਮੇਰਾ ਦੋਸਤ ਜੱਸੀ। ਹੁਣ ਜਾਂਦੇ ਆ ਜੀ ਕੰਮ ਕਾਰ। ਏਅਰਪੋਰਟ ਰੋਡ ਦੀਆਂ ਵੀ ਦੋਸਤੋ ਬਣਾ ਦਿੱਤੀਆਂ ਸੜਕਾਂ ਛੁੜਕਾਂ, ਬਹੁਤ ਸੋਹਣਾ ਬਣਾਤਾ। ਪਹਿਲਾਂ ਤਾਂ ਆਸੇ ਪਾਸੇ ਗੰਦ ਜਿਹਾ ਹੁੰਦਾ ਸੀ, ਹੁਣ ਤਾਂ ਪੂਰਾ ਸਾਫ ਸੁਥਰਾ ਬਣ ਗਿਆ। ਕਿਆ ਨਜ਼ਾਰਾ ਹੈ, ਬਾਹਰਲੇ ਮੁਲਕ ਵਾਲਾ ਕੰਮ ਹੀ ਹੋਇਆ ਪਿਆ।
ਏਅਰਪੋਰਟ ਲਾਈਟਾਂ। ਲਓ ਵੀ ਅਸੀਂ ਪਹੁੰਚ ਗਏ ਆਂ ਬਾਈ ਕੋਲੇ। ਹੁਣ ਕਰਦੇ ਆਂ ਪਹਿਲਾਂ ਕੰਮ ਕਾਰ ਤੇ ਫਿਰ ਵੇਖਦੇ ਹਾਂ ਕਦੋਂ ਤੱਕ ਫ੍ਰੀ ਹੁੰਦੇ, ਕਿੰਨਾ ਕੁ ਟਾਈਮ ਲੱਗਦਾ। ਜੇ ਕੋਈ ਟਾਈਮ ਬਚਿਆ ਤਾਂ ਫਿਰ ਘੁੰਮ ਫਿਰ ਵੀ ਲਵਾਂਗੇ, ਪਰ ਪਹਿਲਾਂ ਕੰਮ ਜ਼ਰੂਰੀ ਹੈ। ਫਿਰ ਤੁਹਾਨੂੰ ਦਿਖਾਵਾਂਗੇ ਆਪਾਂ ਗਾਣਾ ਪੂਰਾ ਧਾਕੜ, ਤੇ ਇੱਕ ਅੱਧੇ vlog 'ਚ ਆਪਾਂ ਨਾ ਪਾ ਵੀ ਦੇਵਾਂਗੇ 10 ਸਕਿੰਟ ਦਾ, ਫਿਰ ਦੱਸਿਓ, ਰਿਵਿਊ ਦਿਓ ਕਿਹੋ ਜਿਹਾ ਲੱਗਿਆ ਤੁਹਾਨੂੰ। ਜਲਦੀ ਕਰਦਾ ਮੈਂ ਅਪਡੇਟ। ਬਾਕੀ ਦੋਸਤੋ, ਆਹ ਚੀਜ਼ ਬਾਰੇ ਤੁਹਾਨੂੰ ਪਤਾ ਹੀ ਹੋਣਾ ਇਹਨੂੰ ਕੀ ਆਂਹਦੇ ਆ, ਜਿਹੜੇ ਲੈਪਟਾਪ ਯੂਜ਼ ਕਰਦੇ ਆ, ਕੰਪਿਊਟਰ ਯੂਜ਼ ਕਰਦੇ ਆ, ਇਹਨੂੰ ਕਹਿੰਦੇ ਆ ਜੀ VLC player. ਆਪਾਂ ਲੈਪਟਾਪ ਤੇ ਕੰਪਿਊਟਰ ਦੇ ਵਿੱਚ ਨਹੀਂ ਚਲਾਉਂਦੇ ਹੁੰਦੇ ਸੀ video ਵਾਲਾ ਸੌਫਟਵੇਅਰ, ਤੇ ਉਹਦੇ ਉੱਤੇ ਇਹੋ ਜਿਹਾ ਲੋਗੋ ਬਣਿਆ ਹੁੰਦਾ ਸੀ VLC, ਜਿਵੇਂ ਇਹੋ ਜਿਹਾ ਲੋਗੋ। ਹੁਣ ਵੀ ਤੁਸੀਂ ਕੱਢ ਕੇ ਵੇਖ ਲਿਓ ਭਾਵੇਂ, VLC player ਦਾ ਲੋਗੋ ਜਮਾ ਸੇਮ ਡਿਟੋ। ਅਸੀਂ ਫਿਰਦੇ ਜੀ ਇਸ ਟਾਈਮ ਸਨੇਟੇ। ਸਨੇਟਾ ਮੋਹਾਲੀ ਦੇ ਵਿੱਚ ਹੀ ਰਲਿਆ ਪਿਆ ਹੁੰਦਾ, 3-4 ਕਿਲੋਮੀਟਰ ਦੂਰ ਹੈ। ਕੰਮ ਆਏ ਸੀ ਇੱਥੇ। ਲਓ ਵੀ ਦੋਸਤੋ, ਸ਼ਾਮ ਹੋ ਗਈ ਹੈ, ਬਾਬਾ ਜੀ ਪੜ੍ਹ ਰਹੇ ਪਾਠ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ। ਤੇ ਅਸੀਂ ਆਏ ਸੀ ਟਾਟਾ ਵਾਲਿਆਂ ਦੇ। ਸਮਝਦਾਰ ਬਣੋ, ਬਿਹਤਰ ਚੁਣੋ, ਟਾਟਾ। ਲੈ ਵੀ ਹੁਣ ਤਾਂ ਹੋ ਗਈ ਠੰਡ, ਠੰਡੀ ਹਵਾ ਛੱਡਤੀ ਰੱਬ ਨੇ, ਮੌਸਮ ਹੋ ਗਿਆ ਵਧੀਆ। ਜਾ ਕੇ ਨਹਾਉਣੇ ਧੋਣੇ ਆ, ਨਾਲੇ ਖਾਂਦੇ ਆ ਪ੍ਰਸ਼ਾਦੇ। ਉਦੋਂ ਪਹਿਲਾਂ ਥੋੜ੍ਹਾ ਜਿਹਾ ਕੰਮ ਮਾਰਕੀਟ 'ਚ ਉਹ ਕਰ ਲਈਏ। ਪਹੁੰਚ ਗਏ ਹੁਣ ਅਸੀਂ ਘਰੇ, ਤੇ ਉਧਰੋਂ ਟ੍ਰੇਨ ਨੇ ਵੀ ਹਾਰਨ ਮਾਰਤਾ। ਹੁਣ ਜਾ ਕੇ ਫਰੈਸ਼ ਫਰੁਸ਼ ਹੋ ਕੇ ਖਾਂਦੇ ਆ ਜੀ ਖਾਣਾ। ਆਵੇ ਟ੍ਰੇਨਾਂ ਤੁਹਾਨੂੰ ਪਤਾ ਹੀ ਹੈ। ਫੇਰ ਤੁਹਾਡੇ ਤੜਕੇ ਰੂਬਰੂ ਹੋਵਾਂਗੇ, ਤੇ ਗਲਤੀ ਫਲਤੀ ਲਈ ਮਾਫੀ। ਉਮੀਦ ਆ ਤੁਹਾਨੂੰ ਅੱਜ ਵਾਲਾ ਬਲੌਗ ਪਸੰਦ ਆਇਆ ਹੋਣਾ। ਕੱਲ੍ਹ ਨੂੰ ਮਿਲਾਂਗੇ ਨਵੀਂ video ਨਾਲ, ਨਵੇਂ ਬਲੌਗ ਨਾਲ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਦੋਸਤੋ, ਇੱਦਾਂ ਹੀ ਪਿਆਰ ਦਿੰਦੇ ਰਹੋ। ਬਸ ਜਲਦੀ ਜਲਦੀ ਸਬਸਕ੍ਰਾਈਬਰ ਵਧਾ ਦਿਓ ਆਪਣੇ, ਤਾਂ ਜੋ ਆਪਾਂ ਇਹ ਜਿਹੜਾ ਨਾਮ ਆ ਉਹ ਕੱਢ ਸਕੀਏ। ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਬਾਏ, ਟਾਟਾ। ਹਾਏ ਅਭੀ।
ਹੈਲੋ।
हेलो, कहाँ पर जा रहे हो?
ਕਿਤੇ ਨਹੀਂ।
लाइट तो जगाना यार।
ਹੂੰ।
लाइट तो जला दे।
ਜਗਾਉਣਾ ਹੈ।
Thanks bro.
ਜਾਗ ਹੀ ਰਹੀ ਹੈ।
नहीं जग रही? नहीं, ये नहीं चलेगी। ਹਿੰਦੀ ਨਹੀਂ ਆਉਂਦੀ ਯਾਰ ਮੈਨੂੰ ਸੱਚ। ਹਾਂ, ਬਣੀ ਆ ਦੇਖ। Nice to meet you bro. ਕਿੱਥੇ ਰਹਿਣ ਲੱਗ ਗਏ? ਕਦੇ ਮਿਲੇ ਨਹੀਂ ਮੈਨੂੰ।
ਇੱਥੇ ਹੀ ਹੈ।
ਇੱਥੇ ਮੈਂ ਮਿਲੇ ਅੱਜ ਤੁਹਾਨੂੰ। ਹੋਰ ਬਹੁਤ ਦਿਨ ਹੋ ਗਏ ਯਾਰ।
ਇੱਕ ਦਿਨ ਤਾਂ ਹੋਇਆ।
Bye, tata.
Bye.
Bye guys ਕਰ ਦੋ, ਬੰਦ ਕਰ ਰਹੇ ਹਾਂ ਵਲੌਗ ਨੂੰ। ਬਾਏ ਕਰ ਦੋ ਸਾਰਿਆਂ ਨੂੰ।
Bye guys.
Bye, tata, love you. ਹਾਂਜੀ ਦੋਸਤੋ, ਪ੍ਰਸ਼ਾਦੇ ਦੇ ਲਈ ਛਕ। ਹੁਣ ਮੈਂ ਤੇ ਅਭੀ ਦੇਖਾਂਗੇ ਜੀ ਫਿਲਮ ਸਲਾਰ। ਕਹਿੰਦੇ ਆ ਬਹੁਤ ਘੈਂਟ ਫਿਲਮ ਹੈ, ਤੇ ਬਾਕੀ ਤੁਸੀਂ ਦੱਸਿਓ ਕਮੈਂਟਾਂ 'ਚ ਕਿਵੇਂ ਦੀ ਫਿਲਮ ਹੈ। ਥੋੜਾ ਟਾਈਮ ਦੇਖਾਂਗੇ ਫਿਲਮ ਜੀ, ਫਿਰ ਅਸੀਂ ਕਰਾਂਗੇ ਰੈਸਟ, ਫਿਰ ਤੜਕੇ ਉੱਠ ਕੇ ਫਿਰ ਕੰਮ ਕਰ। ਤੇ ਹੁਣ ਅਸੀਂ ਜਾ ਰਹੇ ਹਾਂ ਫਿਲਮ ਵੇਖਣ। ਤੇ ਬਾਕੀ ਦੋਸਤੋ, video ਨੂੰ ਵੱਧ ਤੋਂ ਵੱਧ share ਕਰ ਦਿਆ ਕਰੋ, ਬਹੁਤ ਮਿਹਨਤ ਲੱਗਦੀ ਹੈ ਦੋਸਤੋ। ਤੁਹਾਡੇ ਪਿਆਰ ਦੀ ਸਾਨੂੰ ਬਹੁਤ ਲੋੜ ਹੈ, ਇੰਨਾ ਹੀ ਪਿਆਰ ਬਣਾਈ ਰੱਖੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਚਲੋ ਦੋਸਤੋ, ਦੇਖਦੇ ਹਾਂ film. Come on, let's go.